ਤਕਰੀਬਨ 36 ਸਾਲ ਲਗਾਤਾਰ ਜਾਣੂ ਉਹਗੇ 13 ਇਲੈਕਸ਼ਨਾਂ ਸੀ ਬਾਜਵਾ ਪਰਿਵਾਰ ਨੇ ਲੜੀਆਂ ਨੇ ਤੇ ਜਿੱਤੀਆਂ ਨੇ ਜਿਹਦੇ ਵਿੱਚ ਅਸੀਂ ਸਾਰਿਆਂ ਨੂੰ ਆਪਣੀ ਜ਼ਿਆਦਾ ਨੇੜਤਾ ਇਸ ਹਲਕੇ ਨਾਲ ਤਾਂ ਸਮਝਣਿਆ ਕਿ ਸ਼ੁਰੂ ਤੋਂ ਹੀ ਇਹਨਾਂ ਨੇ ਫਾਊਂਡੇਸ਼ਨ ਬਾਜਵਾ ਪਰਿਵਾਰ ਦੀ ਜਿਹੜੀ ਹੈ ਨਹੀਂ ਇਹਨਾਂ ਨੇ ਰੱਖੀ ਸੀ ਪਿਛਲੀ ਇਲੈਕਸ਼ਨ ਦੇ ਵਿੱਚ ਆਪ ਇੱਕ ਨੰਬਰ ਤੇ ਰਹੀ ਇਥੇ ਅਕਾਲੀ ਦਲ ਦੋ ਤੇ ਰਿਹਾ ਤੇ ਕਾਂਗਰਸ ਤਿੰਨ ਨੰਬਰ ਤੇ ਸੀ ਬਟ ਮੈਨੂੰ ਆਪਣੇ ਸਾਥੀਆਂ ਤੇ ਬਹੁਤ ਮਾਣ ਹੈ ਆਪਣੇ ਵੋਟਰਸ ਤੇ ਬਹੁਤ ਮਾਣ ਹੈ ਕਿ ਕਿ ਮੇਰੇ 2 ਦਿਨ ਮੈ ਲਾਏ ਇੱਥੇ ਜੀ ਮੇਰੇ ਸਾਥੀਆਂ ਨੇ ਤੇ ਪੂਰਾ 1 ਮਹੀਨਾ ਲਗਾਇਆ ਡਟ ਕੇ ਤੇ ਕਾਂਗਰਸ ਦੀ ਜਿਹੜੀ ਪਾਰਲਮੈਂਟ ਦੀ ਕੈਂਡੀਡੇਟਸ ਹੁਸ਼ਿਆਰਪੁਰ ਕਿਉਂਕਿ ਹਲਕਾ ਜਿਹੜਾ ਇਹ ਹੁਸ਼ਿਆਰਪੁਰ ਪਾਰਲਮੈਂਟ ਦੇ ਵਿੱਚ ਹੈ ਯਾਮਨੀ ਗੋਵਰ 3600 ਵੋਟ ਨਾਲ ਇੱਥੋਂ ਜਿੱਤ ਗਈ ਤੇ 7 ਨੰਬਰ ਤੋਂ 1 ਨੰਬਰ ਤੇ ਗਏ ਜਿਹੜੀਆਂ 38 ਅਸੈਂਬਲੀ ਹਲਕਿਆਂ ਚ ਅਸੀਂ 18 ਦੀ ਜਗ੍ਹਾ ਤੇ 38 ਦੀ ਗੱਲ ਉਹਦੇ ਚ ਇੱਕ ਸੀਨੀਅਰ ਗਵਰਨ ਪੁਰ ਅਸੈਂਬਲੀ ਹਲਕਾ ਤੇ 2.5 ਸਾਲਾਂ ਚ ਤੁਸੀਂ ਵੇਖੋ ਇੱਥੇ ਪਲਟਾ ਫਿਰ ਗਿਆ ਆਪ ਦਾ ਐਮ ਐਲ ਏ 6.5 ਹਜ਼ਾਰ ਵੋਟ ਨਾ ਆ ਰਿਹਾ ਜਿਹੜਾ ਕਿ ਤਕਰੀਬਨ 25-30 ਹਜ਼ਾਰ ਵੋਟ ਦੇ ਲੀਡ ਨਾ ਚਿੱਤਿਆ ਸੀ ਤੇ ਮੈਨੂੰ ਪੂਰ ਨਾਸ ਹੈ ਕਿ ਆਂਦੇ ਸਾਲਾਂ ਦੇ ਵਿੱਚ ਹੀ ਅਸੀਂ ਇਹ ਜਿਹੜੀ ਆਪ ਦੀ ਸਰਕਾਰ ਇਹਦਾ ਤੇ ਪਲਟਾ ਜਿਹੜਾ ਹੈ ਤੁਸੀਂ ਵੇਖ ਹੀ ਰਹੇ ਹੋ ਕੰਪਲੀਟ ਲੋਕਾਂ ਦੀਆਂ ਨਜ਼ਰਾਂ 'ਚ ਗਿਰ ਚੁੱਕੇ ਨੇ ਤੇ ਮੈਨੂੰ ਇਹ ਨਜ਼ਰ ਆਉਂਦਾ ਸਿਆਸੀ ਤੌਰ ਤੇ ਕਿ ਬਹੁਤ ਲੰਮਾ ਟਾਈਮ ਹੋਣੇ ਕੱਢਣਗੇ ਇਹਨਾਂ ਦੇ ਆਪਸੀ ਬਹੁਤ ਸਾਰਾ ਲੜਾਈ ਇਹਨਾਂ ਦੀ ਆਪਸੀ ਚੱਲ ਚੁੱਕੀ ਹੈ ਭਗਵੰਤ ਨੂੰ ਹਟਾਉਣ ਦੀ ਆਲਰੇਡੀ ਮੁਹਮ ਚੰ디ਗੜ੍ਹ ਤੇ ਦਿੱਲੀ ਵਿੱਚ ਚੱਲ ਰਹੀ ਹੈ ਕਿਉਂਕਿ ਮੈਂ ਸਭਨਾਂ ਕਹੇ ਭਗਵੰਤ ਨੇ ਢਾਈਆਂ ਸਾਲਾਂ ਦੇ ਵਿੱਚ ਪੰਜਾਬ ਦਾ ਹਰ ਪਾਸੇ ਬਾਲੀ ਤੌਰ ਤੇ ਵੀ ਬਹੁਤ ਭਾਰੀ ਨੁਕਸਾਨ ਕੀਤਾ ਹੈ ਪੰਜਾਬ ਨੂੰ ਆਰਥਿਕ ਤੌਰ ਤੇ ਬਹੁਤ ਕਮਜ਼ੋਰ ਕਰ ਦਿੱਤਾ ਹੈ ਤਕਰੀਬਨ ਢਾਈ ਸਾਲ ਦੀ ਟਰਮ ਦੇ ਵਿੱਚ ਹੀ ਇਹਨਾਂ ਨੇ ਕੋਈ 1.5 ਲੱਖ ਕਰੋੜ ਦਾ ਕਰਜ਼ਾ ਚਾਹ ਲਿਆ 75 ਸਾਲਾਂ ਸਾਡੇ ਤੇ ਟੋਟਲ ਕਰਜ਼ਾ ਸੀ 24575000 ਕਰੋ ਇਹਨਾਂ ਨੇ ਤਕਰੀਬਨ ਡੇਢ ਲੱਖ ਕਰੋੜ ਰੁਪਈਆ 2.5 ਸਾਲਾਂ ਚ ਕਰਜ਼ਾ ਚੁਕਾਇਆ ਇਹ 4 ਕਰੋੜ ਦੇ ਕੋਲ ਇਹਨਾਂ ਨੇ 4 ਲੱਖ ਕਰੋੜ ਦੇ ਕੋਲ ਪੰਜਾਬ ਦਾ ਕਰਜ਼ਾ ਪਹੁੰਚ ਗਿਆ ਕਿਸੇ ਆਦਮੀ ਦੀ ਜ਼ਿੰਦਗੀ ਕਿਸੇ ਆਦਮੀ ਦੀ ਜਾਇਦਾਦ ਪੰਜਾਬ ਚ ਸੀਫ ਨਹੀਂ ਗੈਂਗਸਟਰਸ ਦਾ ਬੋਲਬਾਲ ਹੈ ਹਰ ਪੰਜਵੇਂ ਬੰਦੇ ਨੂੰ ਜਿਹੜਾ ਕੋਈ ਰੋਟੀ ਪਾਣੀ ਖਾਂਦਾ ਉਹਨੂੰ ਫਰੋਤੀ ਦੇ ਟੈਲੀਫੋਨ ਤੇ ਫਰੋਤੀ ਦੀਆਂ ਚਿੱਠੀਆਂ ਆ ਚੁੱਕੀਆਂ ਹਨ ਗੈਂਗਸਟਰ ਇਹ ਸਰਕਾਰ ਭਗਵੰਤ ਨਹੀਂ ਚਲਾ ਰਿਆ ਗੈਂਗਸਟਰ ਚਲਾ ਰਿਆ ਜੇਲਾ ਵਿੱਚੋਂ ਇਹ ਸਰਕਾਰਾਂ ਚਲਦੀਆਂ ਨੇ ਨਸ਼ੇ ਦਾ ਇੰਨਾ ਵੱਡਾ ਪਰਮਾਰ ਏ ਕਿ ਕੇਜਰੀਵਾਲ ਨੇ ਕੱਲ ਕਹੀ ਸੀ ਕਿ 4 ਹਫ਼ਤੇ ਚ ਮੈਂ ਨਸ਼ਾ ਮੁਕਤ ਕਰ ਦੂੰ ਪੰਜਾਬ ਹੁਣ ਇਹ ਹਾਲਾਤ ਨੇ ਕਿ ਪਿਛਲੇ 1 ਹਫ਼ਤੇ ਚ ਰਿਪੋਰਟਡ 14 ਓਵਰਡੋਜ਼ ਨਾਲ ਮੌਤਾਂ ਹੋਈਆਂ 14 ਓਵਰਡੋਜ਼ ਨਾਲ ਮੌਤਾਂ ਹੋਈਆਂ ਤੇ ਇੱਕ ਸ਼ਬਦ ਭਗਵੰਤ ਵੱਲੋਂ ਨਹੀਂ ਇੱਕ ਸ਼ਬਦ ਦੇ ਕਿਸੇ ਮੰਤਰੀ ਕਿਸੇ ਸੰਤਰੀ ਨਾਇਨਾ ਕੋ ਮੈਂ ਅੱਗੇ ਵੀ ਬਿਆਨ ਦਿੱਤੇ ਨੇ ਕਿ ਨਾ ਕੋ ਕੋਈ ਰੋਡ ਮੈਪ ਹੀ ਹੈ ਨਹੀਂ ਕਿਉਂਕਿ ਇਸ ਟਾਈਮ ਇਹ ਜਿਹੜੀ ਵਾਰਡ ਹੈ ਇਹ ਖੁਦ ਹੀ ਰੜੇ ਨੇ ਸਾਰੀ ਇਹਨਾਂ ਦੀ ਪੁਲਿਸ ਫੋਰਸਸ ਤੇ ਖੁਦ ਨਸ਼ੇ ਦਾ ਜਿਹੜਾ ਇੰਨਾ ਵੱਡਾ ਪਰਮਾਰ ਹੈ ਜਿੰਨਾ ਚਿਰ ਪੋਲਿਟੀਕਲ ਕਲਾਸ ਤੇ ਪੁਲਿਸ ਦੀ ਬਕਾਇਦਾ ਤੌਰ ਇਹਦੇ ਵਿੱਚ ਸਹਿਮਤੀ ਨਾ ਹੋਏ ਤੇ ਨਸ਼ਾ ਇਡੇ ਵੱਡੇ ਪੈਮਾਨੇ ਤੇ ਵੇਖ ਨਹੀਂ ਸਕਦਾ ਮੇਰਾ ਡਾਇਰੈਕਟ ਚਾਰਜ ਹੈ ਭਗਵੰਤ ਤੇ ਕਿ ਭਗਵੰਤ ਤੇ ਭਗਵੰਦੇ ਜਿਹੜੇ ਕੁਲੀਗਸ ਨੇ ਇਸ ਪੋਸਟ ਮੈਂ ਸਮਝਣਾ ਜਿਹੜੀ ਸਾਰਨ ਨੂੰ ਸਾਡੀ ਪੰਜਾਬ ਨੂੰ ਸਾਡੀ ਜਵਾਨੀ ਤਬਾਹ ਕਰਦੀ ਉਹਦੇ ਵਿੱਚ ਸਿੱਧੇ ਤੌਰ ਇਹ ਦੋਸ਼ੀ ਨੇ ਇਸ ਦਾ ਤੇ ਇਹ ਕੋਈ ਦੂਜੀ ਵਾਰ ਹੋਇਆ ਜਦੋਂ ਜਲੰਧਰ ਦੀ ਪਹਿਲੀ 1 ਸਾਲ ਪਹਿਲੇ ਲੋਕ ਸਭਾ ਦੀ ਬਾਈਪੋਲ ਹੋਈ ਚੌਧਰੀ ਸੰਤੋਖ ਸਿੰਘ ਦੀ ਮੌਤ ਤੋਂ ਬਾਅਦ ਇਮੀਡੀਏਟਲੀ ਇਲੈਕਸ਼ਨ ਜਿੱਤਣ ਤੋਂ ਬਾਅਦ ਆਪ ਵਾਲਿਆਂ ਨੇ ਫੇਰ ਏਟਵਦਾ ਹੁਣ ਆ ਪਾਰਲੀਮੈਂਟ ਦੀਆਂ ਸਾਰੀਆਂ ਸੀਟਾਂ ਹਰਨ ਤੋਂ ਬਾਅਦ ਫੇਰ ਏਟਵਦਾ ਤੋ ਇਹ ਸਾਫ ਤੌਰ ਤੇ ਹੈ ਕਿ ਪੰਜਾਬ ਦੇ ਗਰੀਬਾਂ ਦੇ ਨਾਲ ਇਤਰੋਹ ਕੁਮਾਰੇ ਨੇ ਕਾਰੋਬਾਰ ਕੋਈ ਚੱਲ ਨਹੀਂ ਪਾ ਰਿਆ ਵੱਡੇ ਪੇਮਾਨੇ ਤੇ ਕਟ ਲੱਗ ਰਹੇ ਨੇ ਬਿੱਲ ਆਨੇ ਸ਼ੁਰੂ ਹੋ ਗਏ ਨੇ ਵੱਡੇ ਬਿੱਲ ਜਿਹੜੇ ਨੇ ਇਸ ਟਾਈਮ ਲੋਕਾਂ ਨੂੰ ਆ ਰਹੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਤੋ ਇਹ ਗਵਰਨਮੈਂਟ ਨਾਲ ਦੀ ਤਾਂ ਕੋਈ ਚੀਜ਼ ਹੀ ਹੈ ਨਹੀਂ ਇਹਨਾਂ ਦਾ ਤੇ ਆਪਣਾ ਕਰੰਟ ਡਾਊਨ ਹੋਇਆ ਹੈ ਬਾਬਾ ਸਾਹਿਬ ਮੁਖਮਤ ਮੈਂ ਤੇ ਜਲੰਧਰ ਵਾਸੀਆਂ ਨੂੰ ਇਹ ਬੇਨਤੀ ਕਰਨੀ ਮੇਰੀ ਅਪੀਲ ਹੈ ਕਿ ਮੰਜਾ ਲੈ ਕੇ ਆ ਰਿਹਾ ਹੈ ਦਾ ਬਿਆਨ ਸੀ ਕਿ ਮੈਂ ਮੰਝਾ ਲੈ ਕੇ ਉੱਥੇ ਆ ਰਿਹਾ ਮੈਂ ਕਹਿੰਦਾ ਮੰਝੇ ਸਵੇਤੀ ਇਹਨੂੰ ਚੁੱਕ ਕੇ 10 ਜੁਲਾਈ ਤੇ ਆਨੇ ਵਾਲੀ ਥਾਂ ਪਚਾਦੋ ਤੁਸੀਂ ਸਮਝਦੀਓ ਜੇ ਤੇਨੂੰ ਪਜਾਨ ਦੀ ਲੋੜ ਏ ਇਹਨਾਂ ਤੋਂ ਅਸੀਂ ਛੁਟਕਾਰਾ ਲਈਏ ਪੰਜਾਬ ਨੇ ਜੇ ਛੁਟਕਾਰਾ ਲੈਣਾ ਇੱਥੇ ਆਪ ਦਾ ਕੈਂਡੀਡੇਟ ਨਹੀਂ ਸਿੱਧੇ ਤੌਰ 'ਤੇ ਜੇ ਤੁਸੀਂ ਚਾਹਦੇ ਹੋ ਕਿ ਭਗਵੰਤ ਦੀ ਛੁੱਟੀ ਕੀਤੀ ਤੇ ਐਸ ਇਲੈਕਸ਼ਨ ਦੇ ਵਿੱਚ 10 ਜੁਲਾਈ ਵਾਲੇ ਦਿਨ ਟਕਾ ਕੇ ਮੰਜੋ ਇਹਨਾਂ ਆਪ ਵਾਲਿਆ 15000 ਨੇ ਇਹਨਾਂ ਨੂੰ ਵੋਟ ਪਈਏ ਫੇਰ ਇਹ ਤਰੋਹ ਕਰਨ ਵਾਸਤੇ ਝੂਠ ਬੋਲਣ ਵਾਸਤੇ ਔਰਤਾਂ ਨੂੰ ਕਿਹਈ ਹਜ਼ਾਰ ਹਜ਼ਾਰ ਰੁਪਿਆ ਦਾ ਕਿ ਚਵਾਨੀ ਨਹੀਂ ਕਿਉਂ ਦਿੰਦੀ ਬੁਢਾਪਾ ਪੈਨਸ਼ਨਾਂ ਚ ਕਿਹਾ ਸੀ 12500 ਤੋਂ 2500 ਕਰਾਂਗੇ ਕਿਸੇ ਨੂੰ ਕੁਝ ਨਹੀਂ ਮਿਲਿਆ ਕੱਚੇ ਕੋਠਿਆਂ ਦਾ ਕੁਝ ਨਹੀਂ ਮਿਲਿਆ ਸ਼ਗਨ ਸਕੀਮ ਕਿਸੇ ਨੂੰ ਕੁਝ ਨਹੀਂ ਮਿਲੀ 25% ਆਟਾ ਦਾਲ ਦੀ ਸਕੀਮ ਚ ਕੱਟ ਲਾ ਦਿੱਤਾ ਗੰਦਗੀ ਇੰਨੀ ਭਰੀ ਹੈ ਤੁਸੀਂ ਜਲੰਧਰ ਤੇ ਜਾ ਕੇ ਵੇਖੋ ਕਾਉਂਸਲ ਕੰਪਲੀਟਲੀ ਜਲੰਧਰ ਦੀ ਕਾਉਂਸਲ ਫੇਲ ਹੋ ਚੁੱਕੀ ਇੰਨੀ ਭਾਰੀ ਗੰਦਗੀ ਹੈ ਇੰਨੀ ਵੱਡੇ ਪੈਮਾਨੇ ਤੇ ਗੁੰਡਾਗਰਦੀ ਹੈ ਤੇ ਜਿਹੜੇ ਇਹਨਾਂ ਦੇ ਦੋ ਐਮਪੀ ਤੇ ਐਮਐਲਏ ਛੱਡ ਕੇ ਗਏ ਨੇ ਸਾਰਿਆਂ ਨੂੰ ਵੱਧ ਨਸ਼ਾ ਉਹ ਵਕਾਉਂਦੇ ਰਹੇ ਮੇਰਾ ਤੁਹਾਡੇ ਇਹ ਤੁਹਾਡੇ ਟੀਵੀ ਚੈਨਲ ਤੇ ਗੱਲ ਕਹਿਣੀ ਹੈ ਕਿ ਜਿਹੜੇ ਇਹਨਾਂ ਦੇ ਦੋ ਨੁਮਾਇੰਦੇ ਇੱਕ ਐਮਪੀ ਸੀ ਤੇ ਇਹਨਾਂ ਨੂੰ ਛੱਡ ਕੇ ਭਾਜਪਾ ਚੋਂ ਲੜਿਆ ਤੇ ਜਿਹੜਾ ਇੱਕ ਐਮਐਲਏ ਸੀ ਜਿੱਥੇ ਹੁਣ ਇਲੈਕਸ਼ਨ ਹੋ ਰਹੀ ਹੈ ਸਾਰਾ ਨਸ਼ੇ ਦਾ ਕਾਰੋਬਾਰ ਤੇ ਜਿੰਨਾ ਜੂਏ ਦਾ ਕਾਰੋਬਾਰ ਸੀ ਦੜੇ ਤੇ ਸਟੇ ਦਾ ਇਹ ਦੋ ਬੰਦੇ ਚਲਾਉਂਦੇ ਸੀ ਤੇ ਦੱਸੋ ਇਹਨੂੰ ਵੋਟ ਕਿਹੜੀ ਗੱਲ ਨੂੰ ਆਪਾਂ ਪਾਣੀ ਕਿ ਆਪਾਂ ਆਪਣੇ ਬੱਚੇ ਸੇਫ ਰੱਖਣੇ ਨੇ ਕਿਹਨਾ ਬੰਦਿਆਂ ਦੇ ਹੀ ਅਸੀਂ ਇਹਨਾਂ ਦਾ ਮਜ਼ਾਕ ਹੀ ਬਣਾ ਲੈ ਕੇ ਜਦੋਂ ਮਰਜੀ ਜਿਹੜੀ ਮਰਜੀ ਪਾਰਟੀ 'ਚ ਆ ਜਾਣ ਜੇ ਜੋ ਲੁੱਟ ਘੁੱਟ ਕਰਨ ਜਿਹੜੀ ਮਰਜੀ ਚਲੇ ਜਾ ਤੇ ਜੇ ਲੋਕ ਚਾਹੁੰਦੇ ਨੇ ਪੱਕੇ ਤੌਰ ਤੇ ਭਗਵੰਤ ਤੋਂ ਤੇ ਇਹਦੀ ਸਰਕਾਰ ਤੋਂ ਖੜਾ ਜੱਡਾਣਾ ਮੈਂ ਕਹਿੰਦਾ ਬਹੁਤ ਵਧੀਆ ਮੌਕਾ ਆ ਗਿਆ ਜਲੰਧਰ 'ਚੋਂ ਮੰਜੇ ਸਵੇਤੀ ਇਹਨੂੰ ਝੁੱਕੇ ਕੱਲੀਆ ਇਹ ਜਿਹੜਾ ਕਹਿੰਦਾ ਮੈਂ ਮੰਜਾ ਡਾਣ ਆਇਆ ਇਹਦਾ ਮੰਜਾ ਨਾਲ ਹੀ ਇਹਦਾ ਚੁੱਕ ਕੇ ਆਨੇ ਵਾਲੀ ਥਾਂ ਤੇ ਖੜੀ ਏ so that ਇਹਨਾਂ ਦਾ ਕੰਮ ਨਿਭੜੇ ਤੇ ਪੰਜਾਬ ਨੂੰ ਇਹ ਜਿਹੜਾ ਹੈ ਸੁੱਖ ਦਾ ਸਾਥ ਮਿਲੇ